ਸਤਿ ਸ਼੍ਰੀ ਅਕਾਲ ਜੀ, ਮੈਂ ਜਗਮੀਤ ਸਿੰਘ ਮੱਕੜ, ਸਵਾਮੀ ਵਿਵੇਕਾਨੰਦ ਸਵਾਮੀ ਵਿਵੇਕਾਨੰਦ ਮਾਨਵ ਸੇਵਾ ਸੰਮਤੀ ਦਾ ਮੈਂਬਰ ਹਾਂ। ਅਸੀਂ ਚਮੜੀ ਰੋਗਾਂ ਦਾ ਇੱਕ ਕੈਂਪ ਲਵਾਇਆ ਹੈ, ਜਿਸ ਵਿੱਚ ਡਾਕਟਰ ਜੀ ਨੇ ਜਿਸ ਵਿੱਚ ਭਗਤੇ ਤੋਂ ਐਸਐਮਓ ਸਾਹਿਬ ਡਾਕਟਰ ਆਏ ਨੇ ਤੇ ਤਕਰੀਬਨ ਡੂਢ ਸੌ ਮਰੀਜ਼ਾਂ ਨੇ ਆਪਣਾ ਚੈੱਕਅਪ ਕਰਾਇਆ ਹੈ। ਚੱਲ ਕੈਂਪ ਚੱਲ ਰਿਹਾ ਹੈ ਤੇ ਇਸ ਇਹ ਡੂਢ ਸੌ। ਸਤਿ ਸ਼੍ਰੀ ਅਕਾਲ ਜੀ। ਇਸ ਮਾਨਵ ਸੇਵਾ ਸੰਮਤੀ ਦੀ ਮੰਡੀ ਵਿੱਚ ਇੱਕ ਸੌ ਪੰਜਾਹ ਬੰਦੇ ਮੈਂਬਰ ਹਨ, ਜੋ ਕਿ ਸ਼ਾਮ ਦੀ ਰੋਟੀ ਦੀ ਸੇਵਾ, ਤੜਕੇ ਚਾਹ ਦੀ ਸੇਵਾ ਕਰਦੇ ਹਨ ਤੇ ਸਮੇਂ ਸਮੇਂ ਤੇ ਸਾਲ ਵਿੱਚ ਦੋ ਤਿੰਨ ਕੈਂਪ ਫ੍ਰੀ ਸੇਵਾ ਦੇ ਲਾਉਂਦੇ ਹਨ, ਜਿਹਦਾ ਇਲਾਜ ਮੰਡੀ ਨੂੰ ਬਹੁਤ ਸਹੂਲਤ ਮਿਲਦੀ ਹੈ। ਇਲਾਕੇ ਵਿੱਚ ਜਿਵੇਂ ਆਕਲੀਆ, ਜੰਡਾਲਾ, ਰਾਮ ਸਿੰਘ ਵਾਲਾ, ਖੇਮੂਆਣਾ, ਰਮਾਣਾ ਤੋਂ ਨਹੀਂ ਵਾਲਾ, ਮਹਿਮੇ ਸਰਦੇ, ਇਹਨਾਂ ਵਿੱਚੋਂ ਜ਼ਿਮੀਂਦਾਰ ਆ ਕੇ ਆਪਣਾ ਇਲਾਜ ਕਰਵਾਉਂਦੇ ਤੇ ਸ਼ਲਾਘਾਯੋਗ ਕੰਮ ਹੋ ਰਿਹਾ ਹੈ ਤੇ ਕੋਈ ਵੀ ਇਹਦੀ ਫੀਸ ਨਹੀਂ, ਕੋਈ ਪ- ਪਰਚੀ ਨਹੀਂ, ਸਭ ਫ੍ਰੀ ਕੰਮ ਚੱਲਦਾ ਹੈ, ਦਵਾਈ ਵੀ ਫ੍ਰੀ ਦਿੱਤੀ ਜਾਂਦੀ ਹੈ। ਸਤਿ ਸ਼੍ਰੀ ਅਕਾਲ।
ਸਾਡੀ ਸਵਾਮੀ ਵਿਵੇਕਾਨੰਦ ਮਾਨਵ ਸੇਵਾ ਸੰਮਤੀ ਕੋਈ ਲਗਭਗ ਵੀਹ ਸਾਲਾਂ ਤੋਂ ਇਹ ਸੇਵਾਵਾਂ ਕਰ ਰਹੀ ਹੈ। ਅਸੀਂ ਆਏ ਸਾਲ ਵੱਖ-ਵੱਖ ਤਰ੍ਹਾਂ ਦੇ ਮੈਡੀਕਲ ਚੈੱਕਅਪ ਕੈਂਪ ਲਾਉਂਦੇ ਹਾਂ। ਸਰਕਾਰੀ ਹਸਪਤਾਲ ਵਿਖੇ ਸਾਡਾ ਸ਼ਾਮ ਦਾ ਅਤੇ ਲੰਗਰ, ਸਵੇਰ ਦਾ ਚਾਹ ਬ੍ਰੈਡ ਲਗਾਤਾਰ ਚੱਲ ਰਿਹਾ ਹੈ, ਕਦੇ ਵੀ ਨਾਗਾ ਨਹੀਂ ਪਿਆ। ਅਸੀਂ ਸਾਰੇ ਮਰੀਜ਼ਾਂ ਅਤੇ ਉਹਨਾਂ ਨੂੰ ਜਿਹੜੇ ਨਾਲ ਦੇਖਭਾਲ ਕਰਨ ਆਏ ਰਿਸ਼ਤੇਦਾਰ ਹੈ, ਉਹਨਾਂ ਨੂੰ ਵੀ ਇਹ ਖਾਣਾ, ਚਾਹ, ਬ੍ਰੈਡ ਸਰਵ ਕਰਦੇ ਹਾਂ ਅਤੇ ਅਸੀਂ ਇਹ ਸਾਰਾ ਕੰਮ ਸਾਡੀ ਮੰਡੀ ਅਤੇ ਇਲਾਕੇ ਦੇ ਸਹਿਯੋਗ ਨਾਲ ਕਰ ਰਹੇ ਹਾਂ। ਧੰਨਵਾਦ ਜੀ।
ਮੈਂ ਡਾਕਟਰ ਸੀਮਾ ਗੁਪਤਾ, ਸਕਿਨ ਸਪੈਸ਼ਲਿਸਟ, ਬਤੌਰ ਐਸਐਮਓ ਭਗਤਾ ਕੰਮ ਕਰ ਰਹੀ ਹੈਗੀ ਹਾਂ। ਸਵਾਮੀ ਵਿਵੇਕਾਨੰਦ ਚੈਰੀਟੇਬਲ ਵਾਲਿਆਂ ਦੀ ਬੇਨਤੀ ਤੇ ਗੋਬਿੰਦ ਰਾਏ ਜੀ ਨੇ ਮੈਨੂੰ ਫੋਨ ਕੀਤਾ ਕਿ ਵੀ ਤੁਸੀਂ ਹਰ ਸਾਲ ਹਰ ਸਾਲ 'ਚ ਘੱਟੋ ਘੱਟ ਦੋ ਵਾਰ ਕੈਂਪ ਲਗਾਇਆ ਕਰੋ। ਪਿਛਲਾ ਕੈਂਪ ਸਾਡਾ ਮਾਰਚ ਲੱਗਿਆ ਸੀਗਾ, ਜਿਹੜੇ ਮੇਰੇ ਪੇਸ਼ੈਂਟ ਕਈ ਫੋਲੋ ਅਪ ਬਠਿੰਡਾ ਤੇ ਭਗਤਾ ਕਰਦੇ ਰਹੇ ਹਨ, ਤਾਂ ਬਹੁਤ ਹੀ ਵਧੀਆ ਲੱਗਿਆ ਮੈਨੂੰ ਤੇ ਅੱਜ ਵੀ ਇਹਨਾਂ ਨੇ ਮੈਨੂੰ ਆਪਣੀ ਸੇਵਾ ਦਾ ਮੌਕਾ ਦਿੱਤਾ ਹੈਗਾ ਤੇ ਮੈਂ ਵੀ ਸਵਾਮੀ ਵਿਵੇਕਾਨੰਦ ਚੈਰੀਟੇਬਲ ਟਰਸਟ ਦੀ ਨੂੰ ਸਪੈਸ਼ਲ ਧੰਨਵਾਦ ਦਿੰਦੀ ਹਾਂ ਕਿ ਜਿਹੜੇ ਐਫਰਟਸ ਕਰਕੇ ਸਾਰੇ ਪੂਅਰ ਪੇਸ਼ੈਂਟਸ ਦੇ ਅਨਾਉਂਸਮੈਂਟਸ ਕਰਵਾ ਕੇ ਜਿਹੜੇ ਪੇਸ਼ੈਂਟਸ ਦੀ ਸੇਵਾ ਕਰ ਰਹੇ ਹੈ। ਇਹ ਸਾਰਾ ਕੰਮ ਇਹਨਾਂ ਦਾ ਬਹੁਤ ਹੀ ਸਲਾਹੁਣਯੋਗ ਹੈਗਾ ਅਤੇ ਮੈਂ ਉਮੀਦ ਕਰਦੀ ਹੈਗੀ ਹਾਂ ਕਿ ਜਦੋਂ ਵੀ ਇਹ ਮੈਨੂੰ ਸੇਵਾ ਦਾ ਮੌਕਾ ਦੇਣਗੇ, ਮੈਂ ਆਪਣੀ ਟਾਈਮ ਐਡਜਸਟਮੈਂਟ ਕਰਕੇ ਜ਼ਰੂਰ ਕਰਾਂਗੀ। ਧੰਨਵਾਦ।